ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੋਜੋਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਬਾਈ ਕੋਲ ਸੇ ਗਾਵਾਂ ਵਿਕਾਊ ਆ ਜੀ। ਲੈਂਦੇ ਆ ਜੀ ਜਾਣਕਾਰੀ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਪਰਵਿੰਦਰ ਸਿੰਘ ਜੀ।
ਪਿੰਡ?
ਪਿੰਡ ਭੋਜੋਵਾਲ ਜੀ।
ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ ਆ ਗਈ।
ਠੀਕ ਹੈ ਜੀ। ਹਾਂਜੀ, ਪਹਿਲੀ ਗਾਂ ਦੀ ਜਾਣਕਾਰੀ ਦਿਓ ਆਪਣੀ।
ਇਸ ਲਈ 5.5 ਕਿਲੋ ਦੁੱਧ ਹੋਊਗਾ ਜੀ।
ਹਾਂਜੀ।
ਇਹਦਾ ਮੁੱਲ 9000 ਰੁਪਈਆ ਜੀ।
ਇਹਦਾ ਮੁੱਲ 9000। ਹਾਂਜੀ, ਦੂਜੀ ਦਾ?
ਇਹਦੇ ਥੱਲੇ 3 3.5 ਕਿਲੋ ਦੁੱਧ ਹੋਊਗਾ, ਇਹਦਾ ਮੁੱਲ ਹੈਗਾ ਜੀ 7000 ਰੁਪਈਆ।
ਠੀਕ ਹੈ ਜੀ।
ਹਾਂ, ਤੇ ਇਹਦਾ ਵੀ 9000 ਰੁਪਈਆ, ਇਹਦੇ ਥੱਲੇ 5 5.5 ਕਿਲੋ ਦੁੱਧ ਹੋਊਗਾ।
ਤੀਜੀ ਦਾ ਜੀ? ਠੀਕ ਹੈ ਜੀ।
ਤੇ 6.5 ਮਹੀਨਿਆਂ ਦੀ ਗੱਭਣ ਹੈਗੀ।
ਹਾਂਜੀ।
ਇਹਦਾ ਮੁੱਲ 16,000 ਰੁਪਈਆ ਜੀ।
ਇਹਦਾ 16,000।
ਆ ਵੱਛੀਆਂ ਦਾ ਆਪਾਂ 7-7000 ਰੁਪਈਆ।
7-7000।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ ਵੱਛੀਆਂ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ।
ਬਾਕੀ ਕੋਈ ਫੋਨ ਲਾ ਲਿਆ ਆਪਾਂ ਦੇ ਦਾਂਗੇ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ, ਜ਼ਿਲ੍ਹਾ ਸੰਗਰੂਰ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਬੈਕ ਸਾਈਡ ਚੱਲਦਾ ਸਕਰੀਨ ਤੇ, ਠੀਕ ਹੈ ਨਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਵੀ ਹੈ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.